What is this? What is this? ਕੀ ਕਹਿਣਾ ਚਾਹੋਗੇ ਜਿਹੜੀ ਅੱਜ ਦੀ ਪ੍ਰੈਸ ਕਾਨਫਰੰਸ ਰੱਖੀ?
ਬਠਿੰਡਾ ਫਿਲਮ ਫਾਊਂਡੇਸ਼ਨ ਵੱਲੋਂ ਹਰੇਕ ਸਾਲ ਕਰਵਾਏ ਜਾਂਦੇ ਬਠਿੰਡਾ ਫਿਲਮ ਫੈਸਟੀਵਲ ਦਾ ਚੌਥਾ ਐਡੀਸ਼ਨ ਅੱਠ ਦਸੰਬਰ ਦੋ ਹਜ਼ਾਰ ਚੌਵੀ ਨੂੰ ਬਲਵੰਤ ਗਾਰਗੀ ਆਡੀਟੋਰੀਅਮ, ਜਿਹੜਾ ਕਿ ਰੋਜ਼ ਗਾਰਡਨ ਦੇ ਨੇੜੇ ਸਥਿਤ ਹੈ, ਉੱਥੇ ਕਰਵਾਇਆ ਜਾ ਰਿਹਾ ਹੈ। ਸਵੇਰੇ ਨੌਂ ਵਜੇ ਤੋਂ ਫਿਲਮਾਂ ਦੀ ਸਕਰੀਨਿੰਗ ਸਟਾਰਟ ਹੋਏਗੀ। ਬਠਿੰਡਾ ਫਿਲਮ ਫੈਸਟੀਵਲ ਦੋ ਹਜ਼ਾਰ ਚੌਵੀ ਵਿੱਚ ਦੇਸ਼ ਵਿਦੇਸ਼ ਤੋਂ ਆਈਆਂ ਹੋਈਆਂ ਬਿਹਤਰੀਨ ਸਤਾਰਾਂ ਸ਼ਾਰਟ ਫਿਲਮਾਂ ਦੀ ਸਕਰੀਨਿੰਗ ਕੀਤੀ ਜਾਏਗੀ। ਬਠਿੰਡਾ ਫਿਲਮ ਫੈਸਟੀਵਲ ਨੂੰ ਦੇਖਣ ਦੇ ਲਈ ਕਿਸੇ ਤਰ੍ਹਾਂ ਦੀ ਵੀ ਕੋਈ ਐਂਟਰੀ ਫੀਸ, ਕੋਈ ਟਿਕਟ ਜਾਂ ਕੋਈ ਪਾਸ ਦੇ ਚਾਰਜਿਸ ਨਹੀਂ ਹਨ। ਕੋਈ ਵੀ ਇਸ ਫੈਸਟੀਵਲ ਨੂੰ ਫ੍ਰੀ ਆਫ ਕਾਸਟ ਦੇਖ ਸਕਦਾ ਹੈ। ਇਸ ਦੇ ਲਈ ਇੱਕ ਪਾਸ ਦੀ ਜ਼ਰੂਰਤ ਹੋਵੇਗੀ, ਜਿਹੜਾ ਕਿ free of cost Bathinda film festival dot com website ਤੋਂ ਡਾਊਨਲੋਡ ਕੀਤਾ ਜਾ ਸਕਦਾ ਹੈ। ਉਸ ਨੂੰ ਡਾਊਨਲੋਡ ਕਰਨ ਦਾ ਜਿਹੜਾ ਪ੍ਰੋਸੈਸ ਹੈ, ਉਹ ਬੜਾ ਹੀ ਆਸਾਨ ਹੈ, ਤਾਂ ਉਸ ਨੂੰ ਇਸ ਥਾਂ ਤੇ ਜਾ ਕੇ ਅਸੀਂ ਡਾਊਨਲੋਡ ਕਰ ਸਕਦੇ ਹਾਂ। ਚੌਥੇ ਬਠਿੰਡਾ ਫਿਲਮ ਫੈਸਟੀਵਲ ਵਿੱਚ ਦੇਸ਼ ਦੇ ਵੱਖ-ਵੱਖ ਕੋਨਿਆਂ, ਜਿਸ ਤਰ੍ਹਾਂ ਕਿ ਪੂਨੇ, ਮੁੰਬਈ, ਨੋਇਡਾ, ਸ਼ਿਮਲਾ ਅਤੇ ਗੋਰੇਗਾਂਵ ਮੁੰਬਈ ਤੋਂ ਆਈਆਂ ਹੋਈਆਂ ਵੱਖ-ਵੱਖ ਸ਼ਾਰਟ ਫਿਲਮਾਂ ਦਾ ਪ੍ਰਦਰਸ਼ਨ ਕੀਤਾ ਜਾਵੇਗਾ। ਸਾਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ ਕਿ ਬਠਿੰਡਾ ਫਿਲਮ ਫੈਸਟੀਵਲ ਵਿੱਚ ਜਿਹੜੇ ਸਾਡੇ ਇੰਡੀਆ ਦੇ ਫੇਮਸ ਫਿਲਮ ਸਕੂਲ ਨੇ, ਫਿਲਮ ਯੂਨੀਵਰਸਿਟੀਆਂ ਨੇ ਜਾਂ ਦੂਸਰੇ ਇੰਸਟੀਚਿਊਟ ਨੇ, ਉੱਥੋਂ ਵੀ ਜਿਹੜੀਆਂ ਫਿਲਮਾਂ ਆਈਆਂ ਨੇ, ਜਿਸ ਤਰ੍ਹਾਂ ਕਿ ਸੱਤਿਆਜੀਤ ਰੇ Institute of Film and Television Calcutta ਅਤੇ M I T University School of Film and Theatre Pune ਅਤੇ ਇਸੇ ਤਰ੍ਹਾਂ ਹੀ ਏਸ਼ੀਅਨ ਅਕੈਡਮੀ ਨੋਇਡਾ ਤੋਂ ਜਿਹੜੀਆਂ ਨੇ ਫਿਲਮਾਂ ਸਾਡੇ ਕੋਲ ਪਹੁੰਚੀਆਂ ਨੇ।
ਓ ਯਾਰ।
ਇਹਨਾਂ ਸਤਾਰਾਂ ਫਿਲਮਾਂ ਦਾ ਜਿਹੜਾ ਪ੍ਰਦਰਸ਼ਨ ਹੈ ਜਾਂ ਜਿਹੜੀ ਸਕਰੀਨਿੰਗ ਹੈ, ਉਹ ਸਵੇਰੇ ਨੌਂ ਵਜੇ ਸ਼ੁਰੂ ਹੋ ਜਾਵੇਗੀ ਅਤੇ ਲਗਾਤਾਰ ਇਹਨਾਂ ਦੀ ਸਕਰੀਨਿੰਗ ਚੱਲੇਗੀ। ਇਹਨਾਂ ਫਿਲਮਾਂ ਦੀ ਜੱਜਮੈਂਟ ਦੇ ਲਈ ਪੰਜਾਬੀ ਫਿਲਮਾਂ ਦੇ ਦਿੱਗਜ ਅਦਾਕਾਰ ਸਰਦਾਰ ਮਹਾਂਵੀਰ ਭੁੱਲਰ ਜੀ, ਡਾਕਟਰ ਸੁਨੀਤਾ ਧੀਰ ਜੀ, ਰੁਪਿੰਦਰ ਰੂਪੀ ਜੀ ਅਤੇ ਸ਼੍ਰੀ ਰਾਜੀਵ ਕੁਮਾਰ ਅਰੋੜਾ ਜੀ ਦੀ ਜਿਊਰੀ ਦੁਆਰਾ ਜੱਜਮੈਂਟ ਕੀਤੀ ਜਾਵੇਗੀ। ਜਿਊਰੀ ਦੁਆਰਾ ਚੁਣੇ ਗਏ best film, best writer, best director ਅਤੇ best actor male, best actor female ਨੂੰ ਸਨਮਾਨਿਤ ਕੀਤਾ ਜਾਵੇਗਾ। ਜੋ ਬੈਸਟ ਫਿਲਮ ਚੁਣੀ ਜਾਵੇਗੀ ਇਸ ਫੈਸਟੀਵਲ ਦੇ ਵਿੱਚ, ਉਸ ਨੂੰ ਇਕਵੰਜਾ ਹਜ਼ਾਰ ਰੁਪਏ ਦਾ ਨਗਦ ਇਨਾਮ ਜਿਹੜਾ ਹੈ, ਉਹ ਬਠਿੰਡਾ ਫਿਲਮ ਫਾਊਂਡੇਸ਼ਨ ਵੱਲੋਂ ਦਿੱਤਾ ਜਾਵੇਗਾ।
ਇਹਨਾਂ ਇਨਾਮਾਂ ਦੀ ਤਕਸੀਮ ਮਾਨਯੋਗ ਸਪੀਕਰ ਪੰਜਾਬ ਵਿਧਾਨ ਸਭਾ ਸਰਦਾਰ ਕੁਲਤਾਰ ਸਿੰਘ ਸੰਧਵਾਂ ਜੀ, ਜੋ ਕਿ ਇਸ ਫੈਸਟੀਵਲ ਦੇ ਮੁੱਖ ਮਹਿਮਾਨ ਹੋਣਗੇ, ਉਹਨਾਂ ਵੱਲੋਂ ਕੀਤੀ ਜਾਵੇਗੀ। ਤਾਂ ਮੇਰਾ ਸਾਰੇ ਹੀ ਬਠਿੰਡਾ ਵਾਸੀਆਂ ਨੂੰ, ਇਸ ਦੇ ਆਸ-ਪਾਸ ਦੇ ਇਲਾਕੇ ਦੇ ਸਾਰੇ ਹੀ ਵਾਸੀਆਂ ਨੂੰ ਖੁੱਲ੍ਹਾ ਸੱਦਾ ਹੈ, ਬੇਨਤੀ ਹੈ ਕਿ ਤੁਸੀਂ ਇਸ ਫੈਸਟੀਵਲ ਵਿੱਚ ਆ ਕੇ ਇਹਨਾਂ ਸਤਾਰਾਂ ਬਿਹਤਰੀਨ ਸ਼ਾਰਟ ਫਿਲਮਾਂ ਜੋ ਕਿ ਸਾਡੀ ਸਿਲੈਕਸ਼ਨ ਕਮੇਟੀ ਨੇ ਚੁਣੀਆਂ ਨੇ, ਉਹਨਾਂ ਦਾ ਆਨੰਦ ਮਾਣੋ। ਮੈਂ ਉਸ ਦੀ ਸਕਰੀਨਿੰਗ ਸਵੇਰੇ ਨੌਂ ਵਜੇ ਸ਼ੁਰੂ ਕੀਤੀ ਜਾਵੇਗੀ। ਇਹ ਫਿਲਮਾਂ ਜਿਹੜੀਆਂ ਨੇ, ਇਹ ਅਲੱਗ-ਅਲੱਗ ਡਿਊਰੇਸ਼ਨ ਜਾਂ ਰਨ ਟਾਈਮ ਦੀਆਂ ਨੇ। ਕੋਈ ਫਿਲਮ ਦਸ ਮਿੰਟ ਦੀ ਹੈ, ਕੋਈ ਪੰਦਰਾਂ ਮਿੰਟ ਦੀ ਹੈ, ਕੋਈ ਤੀਹ ਮਿੰਟ ਦੀ ਹੈ। ਮੈਕਸਿਮਮ ਜਿਹੜੀ ਹੈ ਉਹ ਤੀਹ ਮਿੰਟ ਤੱਕ ਦੀ ਫਿਲਮ ਹੈ। ਤਾਂ ਜਿਵੇਂ ਹੀ ਇਹਨਾਂ ਦੀ ਸਕਰੀਨਿੰਗ ਖਤਮ ਹੋਏਗੀ, ਉਸ ਦੇ ਤੁਰੰਤ ਬਾਅਦ ਹੀ ਜਿਹੜੀ ਜਿਊਰੀ ਹੈ ਸਾਡੀ, ਉਹ ਆਪਣੀ ਜੱਜਮੈਂਟ ਦੇ ਦੇਗੀ ਤੇ ਉਸ ਦੇ ਨਾਲ ਹੀ ਜਿਹੜਾ ਹੈ ਇਨਾਮ ਵੰਡ ਸਮਾਰੋਹ ਸ਼ੁਰੂ ਹੋ ਜਾਏਗਾ।
ਸਰ, ਜਿਊਰੀ 'ਚ ਕਿੰਨੇ ਮੈਂਬਰ ਹੋਣਗੇ ਸਰ?
ਬਠਿੰਡਾ ਫਿਲਮ ਫੈਸਟੀਵਲ ਦੀ ਜਿਊਰੀ ਦੇ ਵਿੱਚ ਕੁੱਲ ਚਾਰ ਮੈਂਬਰ ਨੇ, ਜਿਸ ਵਿੱਚ ਸਾਡੇ ਅਦਾਕਾਰ ਸਰਦਾਰ ਮਹਾਂਵੀਰ ਭੁੱਲਰ ਜੀ, ਡਾਕਟਰ ਸੁਨੀਤਾ ਧੀਰ ਜੀ, ਰੁਪਿੰਦਰ ਰੂਪੀ ਜੀ ਤੇ ਸ਼੍ਰੀ ਰਾਜੀਵ ਅਰੋੜਾ ਜੀ।
ਇਹ ਜਿਹੜੀਆਂ ਫਿਲਮਾਂ ਤੁਸੀਂ
ਸਰ, ਕਿੰਨੇ?
ਭਾਸ਼ਾਵਾਂ ਦੀਆਂ ਫਿਲਮਾਂ ਨੇ। ਕੁਝ ਫਿਲਮਾਂ ਪੰਜਾਬੀ ਲੈਂਗੁਏਜ ਦੀਆਂ ਨੇ, ਕੁਝ ਹਿੰਦੀ ਦੀਆਂ ਨੇ ਔਰ ਦੋ ਫਿਲਮਾਂ ਜਿਹੜੀਆਂ ਨੇ ਉਹ ਇੰਗਲਿਸ਼ ਲੈਂਗੁਏਜ ਦੀਆਂ ਨੇ, ਜਿਹੜੀਆਂ ਕਿ ਵਿਦ ਪੰਜਾਬੀ ਸਬਟਾਈਟਲ ਨੇ। ਨੂੰ ਬੜਾ ਹੀ ਮਾਣ ਮਹਿਸੂਸ ਹੋ ਰਿਹਾ ਹੈ ਕਿ ਚੌਥੇ ਬਠਿੰਡਾ ਫਿਲਮ ਫੈਸਟੀਵਲ ਨੂੰ ਜਿਹੜਾ ਹੈ ਉਹ ਗ੍ਰੀਨ ਸਿਟੀ ਸਕੁਏਅਰ ਵੱਲੋਂ ਐਜ਼ ਏ ਟਾਈਟਲ ਸਪਾਂਸਰ ਜਿਹੜਾ ਹੈ ਉਹ ਸਹਿਯੋਗ ਦਿੱਤਾ ਜਾ ਰਿਹਾ ਹੈ। ਤਾਂ ਗ੍ਰੀਨ ਸਿਟੀ ਸਕੁਏਅਰ ਡੱਬਵਾਲੀ ਰੋਡ ਦੀ ਸਹਿਯੋਗ ਨਾਲ, ਉਹਨਾਂ ਦੀ ਰਹਿ- ਰਹਿਨੁਮਾਈ ਅਤੇ ਅਗਵਾਈ ਦੇ ਅਧੀਨ ਜਿਹੜਾ ਹੈ ਚੌਥਾ ਬਠਿੰਡਾ ਫਿਲਮ ਫੈਸਟੀਵਲ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ। ਇਸ ਦੇ ਨਾਲ ਹੀ ਸਾਨੂੰ ਬੜੀ ਖੁਸ਼ੀ ਹੈ ਕਿ ਹੋਟਲ ਬਾਈਆ ਹਾਈਟਸ, ਸਰਦਾਰ ਬਿਕਰਮਜੀਤ ਸਿੰਘ ਬਾਈਆ ਜੀ, ਪਾਂਦੀ ਪ੍ਰਾਪਰਟੀਆਂ ਦੇ ਸ਼੍ਰੀ ਮਨੀਸ਼ ਪਾਂਦੀ ਜੀ ਅਤੇ ਦਾ ਮਾਸਟਰ ਵਾਲ ਅਕੈਡਮੀ ਦੇ ਸ਼੍ਰੀਮਤੀ ਭਾਵਨਾ ਗਰਗ ਜੀ, ਸਰਦਾਰ ਹਰਦਰਸ਼ਨ ਸਿੰਘ ਸੋਹਲ ਜੀ, ਗੁਰਸੇਵਕ ਸਿੰਘ ਚਹਿਲ ਜੀ ਅਤੇ ਸ਼੍ਰੀ ਅਮਨਦੀਪ ਸਿੰਘ ਜੀ ਦੇ ਸਹਿਯੋਗ ਨਾਲ ਜਿਹੜਾ ਹੈ ਚੌਥੇ ਬਠਿੰਡਾ ਫਿਲਮ ਫੈਸਟੀਵਲ ਨੂੰ ਸਫਲਤਾਪੂਰਵਕ ਕਰਵਾਇਆ ਜਾਊਗਾ।
ਇਹ ਮੋਟਿਵ ਕੀ ਹੈ? ਅਵਾਰਡ ਦੇਣਾ ਹੀ ਹੈ ਕਿ ਅੱਗੇ ਇਹਦਾ ਕੀ?
ਜੀ, ਬਠਿੰਡਾ ਫਿਲਮ ਫੈਸਟੀਵਲ ਜਿਹੜਾ ਹੈ ਇੱਕ ਪਲੇਟਫਾਰਮ ਹੈ ਜਿਹੜਾ ਕਿ ਸ਼ਾਰਟ ਫਿਲਮ ਮੇਕਰਾਂ ਦੇ ਲਈ ਹੈ। ਜਿਸ ਤਰ੍ਹਾਂ ਕਿ ਪਹਿਲਾਂ ਦੱਸਿਆ ਜਾ ਚੁੱਕਿਆ ਹੈ ਕਿ ਇਸ ਵਿੱਚ ਨਾ ਹੀ ਤਾਂ ਫਿਲਮਾਂ ਭੇਜਣ ਦੇ ਲਈ ਕੋਈ ਐਂਟਰੀ ਫੀਸ ਹੈ ਔਰ ਨਾ ਹੀ ਫੈਸਟੀਵਲ ਨੂੰ ਦੇਖਣ ਦੇ ਲਈ। ਤਾਂ ਬੇਸਿਕਲੀ ਜਿਹੜਾ ਹੈ ਉਹ ਨਵੇਂ ਟੈਲੈਂਟ ਨੂੰ ਪ੍ਰਮੋਟ ਕਰਨਾ, ਉਹਨਾਂ ਨੂੰ ਇਨਕਰੇਜ ਕਰਨਾ ਹੈ, ਉਹਨਾਂ ਨੂੰ ਇੱਕ ਪਲੇਟਫਾਰਮ ਦੇਣਾ ਹੈ ਜਿਹੜਾ ਕਿ ਸਾਡੇ ਪੰਜਾਬ ਦੇ ਵਿੱਚ ਕਿਤੇ ਵੀ ਨਹੀਂ ਹੈ। ਸਾਡੇ ਪੰਜਾਬ ਦੇ ਕਿਸੇ ਵੀ ਸ਼ਹਿਰ ਦੇ ਵਿੱਚ ਇਸ ਤਰ੍ਹਾਂ ਦਾ ਫੈਸਟੀਵਲ ਨਹੀਂ ਹੋ ਰਿਹਾ ਜਿੱਥੇ ਜਿਹੜੇ ਸ਼ਾਰਟ ਫਿਲਮ ਮੇਕਰ ਨੇ ਉਹ ਆਪਣੀਆਂ ਫਿਲਮਾਂ ਨੂੰ ਪ੍ਰਦਰਸ਼ਿਤ ਕਰ ਸਕਣ।
ਜਿਵੇਂ ਛੋਟੇ ਛੋਟੇ ਇਹ ਬਣਾਉਂਦੇ।
ਇਹ ਸ਼ਾਰਟ ਫਿਲਮਾਂ ਨੇ, ਇਹ ਵੱਖ-ਵੱਖ ਸਮਾਜਿਕ ਮੁੱਦਿਆਂ, ਸਮਾਜਿਕ ਕੁਰੀਤੀਆਂ, ਵਾਤਾਵਰਨ ਨੂੰ ਬਚਾਉਣ ਦੇ ਉਪਰਾਲਿਆਂ, ਸਪੋਰਟਸਮੈਨਸ਼ਿਪ ਦੀ ਭਾਵਨਾ ਅਤੇ ਜੋ ਮਾਡਰਨ ਟੈਕਨੋਲੋਜੀ, ਆਰਟੀਫਿਸ਼ੀਅਲ ਇੰਟੈਲੀਜੈਂਸ ਹੈ। ਇੱਕ ਫਿਲਮ ਜਿਹੜੀ ਹੈ ਸਾਡੇ ਕੋਲੇ ਉਹ ਮੁੰਬਈ ਤੋਂ ਆਈ ਹੈ, ਜਿਹਦੇ ਵਿੱਚ ਇਹ ਦੱਸਿਆ ਗਿਆ ਹੈ ਕਿ ਆਰਟੀਫਿਸ਼ੀਅਲ ਇੰਟੈਲੀਜੈਂਸ ਜਿਹੜੀ ਹੈ ਉਹ ਆਉਣ ਵਾਲੇ ਸਮੇਂ ਦੇ ਵਿੱਚ ਕਿਹੜੀਆਂ-ਕਿਹੜੀਆਂ ਚੁਣੌਤੀਆਂ ਜਿਹੜੀਆਂ ਉਹ ਜਿਹੜੀ ਸਾਡੀ ਮਾਨਵਤਾ ਹੈ ਉਹਨੂੰ ਦਰਪੇਸ਼ ਕਰੇਗੀ।